ਹੱਸੇ ਭੂਤ ਪ੍ਰੇਤ ਮਸਾਣ, ਲੁੱਜੇ ਜੁਝ ਰੁੱਝ ਕਿਰਪਾਨ। ਬਹਿੜਾ ਛੰਦ। ਅਧਕ ਰੋਸ ਕਰ ਰਾਜ ਪਖਰੀਆ ਧਾਵਹੀ, RAM RAM ਬਿਨ ਸੰਕ ਪੁਕਾਰਤ ਆਵਹੀ। ਰੁੱਝ ਜੁਝ ਝੜ ਪੜਤ ਭਿਆਨਕ ਭੂਮ ਪਰ, ਰਾਮਚੰਦਰ ਕੇ ਹਾਥ ਗਏ ਭਵ ਸਿੰਧ ਤਰ। ਸਿਮਟ ਸਾਂਗ ਸੰਗ੍ਰਹਿ ਸਮੂਹ ਹੋਇ ਜੁਝਹੀ।
ਸਮੂਹ ਸਮੂਹ ਹਾਂ, ਦੋ ਹਾਹੇ, ਹਾਹੇ ਨੂੰ ਅਖੀਰਲੇ ਨੂੰ ਔਂਕੜ।
ਸਮੂਹ ਸਮੂਹ ਹਾਹੇ ਦੋ ਜੀ।
ਸਮੂਹ
ਐ ਹੋਇਆ ਤਾਂ ਨਹੀਂ ਜੀ, ਇੱਥੇ ਹੋਇਆ ਕਿੱਦਾਂ ਹੋਇਆ?
ਐੜਾ ਵੀ ਹੈਗਾ ਨਾਲ।
ਹਾਂਜੀ ਹਾਂਜੀ।
ਫਿਰ ਜੂਝ ਹੀ, ਹਾਂ ਠੀਕ ਹੈ। ਸਿਮਟ ਸਾਂਗ ਸੰਗ੍ਰਹਿ ਸਮੂਹ ਹੋਇਆ ਜੂਝ ਹੀ।
ਹਾਂ, ਸਿਮਟ ਸਾਂਗ ਸੰਗ੍ਰਹਿ ਸਮੂਹ ਸਮੂਹ ਹੋਇ ਜੂਝਹੀ। ਸਮੂਹ ਹੋਇ ਜੂਝਹੀ।
ਹਾਂ, ਸਮੂਹ
ਸਮੂਹ ਹੋਇ ਜੂਝਹੀ। ਟੂਕ ਟੂਕ ਹੋਇ ਗਿਰਤ ਨਾ ਘਰ ਕਹਿ ਬੂਝਹੀ।
ਕਹ ਬੂਝਹੀ।
ਕਹੋ।
ਹਾਂ, ਆਹੇ ਨੂੰ ਔਂਕੜ।
ਟੂਕ ਟੂਕ ਹੋਇ ਗਿਰਤ ਨਾ ਘਰ ਕਹੋ ਬੂਝਹੀ। ਖੰਡ ਖੰਡ ਹੋਇ ਗਿਰਤ ਖੰਡ ਧਨ ਖੰਡ ਰਨ। ਤਨਕ ਤਨਕ ਲਗ ਜਾਹੇ ਅਸਨ ਕੀ ਧਾਰ ਤਨ। ਸੰਗੀਤ ਬਹਿੜਾ ਛੰਦ। ਸਾਗੜ ਦੀ ਸਾਂਗ ਸੰਗ੍ਰਹਿ ਤਾਗੜ ਦੀ
ਸੰਗ੍ਰਹਿ ਤੇ ਸਾਗੜ ਦੀ ਸਾਂਗ
ਸਾਗੜ ਦੀ ਸਾਂਗ ਸੰਗ੍ਰਹਿ ਤਾਗੜ ਦੀ ਰਣ ਤੁਰੀ ਨਚਾਵਹਿ। ਝਾਗੜ ਦੀ ਝੂਮ ਗਿਰ ਭੂਮ ਸਾਗੜ ਦੀ ਸੁਰ ਪੁਰਹਿ ਸਧਾਵਹਿ। ਆਗੜ ਦੀ ਅੰਗ ਹੋਇ ਭੰਗ ਆਗੜ ਦੀ ਆਹ ਮਹਿ ਡਿੱਗਹੀ। ਹੋ ਬਾਗੜ ਦੀ ਵੀਰ ਬਿਕਰਾਲ ਸਾਗੜ ਦੀ ਸਰੋਣਤ ਤਨ ਭਿੱਗਹੀ। ਰਾਗੜ ਦੀ ਰੋਸ ਰਿਪ ਰਾਜ ਲਾਗੜ ਦੀ ਲਛਮਣ ਪੈ ਧਾਇਓ। ਕਾਗੜ ਦੀ ਕ੍ਰੋਧ ਤਨ ਕੁੜਿਓ ਪਾਗੜ ਦੀ ਹੋਇ ਪਵਨ ਸਧਾਇਓ। ਆਗੜ ਦੀ ਅਨੁਜ ਉਰਤਾਤ ਘਾਗੜ ਦੀ ਗਹਿ ਘਾਏ ਪ੍ਰਹਾਰਿਓ। ਝਾਗੜ ਦੀ ਝੂਮ ਭੂ ਗਿਰਿਓ ਸਾਗੜ ਦੀ ਸੁਤ ਬੈਰ ਉਤਾਰਿਓ। ਚਾਗੜ ਦੀ ਚਿੰਕਟ ਚਾਵਣ ਚਾਮੜੀ ਡਾਗੜ ਦੀ ਡਾਕਣ ਡਕਾਰੀ। ਭਾਗੜ ਦੀ ਭੂਤ ਭਰ ਹਰੇ ਰਾਗੜ ਦੀ ਰਣ ਰੋਸ ਪ੍ਰਜਾਰੀ। ਮਾਗੜ ਦੀ ਮੂਰਛਾ ਭਇਓ ਲਾਗੜ ਦੀ ਲਛਮਣ ਰਣ ਜੁਝਿਓ। ਜਾਗੜ ਦੀ ਜਾਣ ਜੁਝ ਗਇਓ ਰਾਗੜ ਦੀ ਰਘਪਤ ਐਮ ਬੁਝਿਓ। ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਲਛਮਣ ਮੂਰਛਨਾ ਭਵੇਤ ਧਿਆਏ ਸਮਾਪਤ ਮਸਤ। ਧਿਆਏ ਸਮਾਪਤ ਮਸਤ ਲਿਖਣਾ ਜੀ।
ਨਹੀਂ, ਹਾਂ ਮਸਤ, ਧਿਆਏ ਸਮਾਪਤ ਮਸਤ।
ਧਿਆਏ ਸਮਾਪਤ ਮਸਤ। ਸੰਗੀਤ ਬਹਿੜਾ ਛੰਦ। ਕਾਗੜ ਦੀ ਕਟਕ ਕਪ ਭੱਜਿਓ ਲਾਗੜ ਦੀ ਲਛਮਣ ਜੁਝਿਓ ਜਬ। ਰਾਗੜ ਦੀ ਰਾਮ ਰਿਸ ਭਰਿਓ ਸਾਗੜ ਦੀ ਗਹਿ ਅਸਤਰ ਸ਼ਸਤਰ ਸਭ।
ਧਾਗੜ ਦੀ ਧੌਲ ਧੜ ਹੜਿਓ, ਕਾਗੜ ਦੀ ਕੁੜੰਬ ਕੜਕਿਓ।
ਕੜਕਿਓ।
ਕਾਗੜ ਦੀ ਕੁੜੰਬ ਕੜਕਿਓ, ਭਾਗੜ ਦੀ ਭੂਮ ਭੜਹੜੀ, ਪਾਗੜ ਦੀ ਜਨ ਪੱਲੇ ਪਲਟਿਓ।
ਪਰਲੇ ਪਲਟਿਓ।
ਪਰਲੇ।
ਪੱਪੇ ਦੇ ਪੈਰ ਚ ਰਾਰਾ। ਹਾਂਜੀ, ਕਿਹੜਾ? ਭਾਗੜ ਦੀ ਭੜਹੜੀ, ਭੱਬਾ ਲਾਲਾ ਹਾਹਾ ਲਾਲਾ।
ਭਾਗੜ ਦੀ ਭੂਮ ਪੜਹੜੀ, ਪੜਹਦੀ ਲਿਖਿਆ ਇੱਥੇ।
ਭੜਹੜੀ ਪਰਲੇ, ਹਾਂ।
ਪਰਲੇ।
ਪਰਲੇ ਪਲਟਿਓ।
ਭਾਗੜ ਦੀ ਭੂਮ ਭੜਹੜੀ, ਪਾਗੜ ਦੀ ਜਨ ਪ੍ਰਲੈ ਪਲਟਿਓ।
ਹਾਂ।
ਅਰਧ ਨਰਾਜ ਛੰਦ। ਕੱਢੀ ਸੋ ਤੇਗ ਦੁੱਧ ਰੰਗ, ਅਨੂਪ ਰੂਪ ਸੁਭ ਰੰਗ, ਪਕਾਰ ਭੇਰ ਭੈ ਕਰੰ, ਬਕਾਰ ਬੰਧਨੋ ਬਰੰ, ਬਚਿੱਤਰ ਚਿੱਤਰ ਤੰਗ ਸਰੰ, ਤਜੰਤ ਤੀਖਣੋ ਨਰੰ, ਪ੍ਰੰਤ ਜੂਝ ਤੰਗ ਭਟੰ, ਜਣੰਕ ਸਾਵਣੰ ਘਟੰ।
ਜਣੰ ਕੇ ਸਾਬਣੰ ਘਟੰ, ਜਣੰਕ ਨਹੀਂ ਕਹਿਣਾ, ਜਣੰ ਕੇ ਸਾਬਣੰ ਘਟੰ।
ਜਣੰ ਕੇ ਸਾਵਣੰ ਘਟੰ, ਘੁਮੰਤ ਅਗ ਓਗਿਅੰ, ਬਦੰਤ ਬਕੱਤਰ ਤੇਜਿਅੰ, ਬਕੱਤਰ
ਬਕੱਤਰ ਤੇ ਜਯੰ, ਤੇਜਯੰ ਨਹੀਂ ਕਹਿਣਾ, ਮੂੰਹੋਂ ਜੈ ਜੈਕਾਰ ਉਚਾਰਦੇ।
ਬਕੰਤ ਬਕੱਤਰ ਤੇ ਜਯੰ।
ਬਕੰਤ ਨਹੀਂ, ਬਦੰਤ।
ਬਦੰਤ ਬਕੱਤਰ ਤੇ ਜਯੰ, ਚਲੰਤ ਤਿਆਗ ਤੇ ਤਨੰ।
ਤਿਆਗ ਤੇ ਤਨੰ ਤੇ ਅੱਡ।
ਚਲੰਤ ਤਿਆਗ ਤੇ ਤਨੰ, ਭਣੰਤ ਦੇਵਤਾ ਧਨੰ।